ਇੱਕ ਪਿੰਡ ਵਿੱਚ ਸੀਤੋ ਨਾਂ ਦੀ ਇੱਕ ਬਹੁਤ ਹੀ ਭੋਲੀ ਔਰਤ ਰਹਿੰਦੀ ਸੀ। ਉਸਨੇ ਘਰ ਵਿੱਚ ਇੱਕ ਬੱਕਰੀ ਰੱਖੀ ਹੋਈ ਸੀ। ਉਹ ਬੱਕਰੀ ਦੀ ਸਾਰਾ ਦਿਨ ਦੇਖਭਾਲ ਕਰਦੀ। ਉਹ ਬੱਕਰੀ ਦਾ ਦੁੱਧ ਚੋ ਕੇ ਕੁਝ ਕੁ ਤਾਂ ਵਰਤ ਲੈਂਦੀ ਤੇ ਬਾਕੀ ਦੁੱਧ ਦੀ ਦਹੀਂ ਜਮਾ ਕੇ ਲੱਸੀ ਰਿੜਕ ਲੈਂਦੀ ਤੇ ਉਸ ਵਿੱਚੋਂ ਜਿਹੜਾ ਮੱਖਣ ਨਿਕਲਦਾ ਉਸ ਨੂੰ ਉਹ ਜੋੜਦੀ ਰਹਿੰਦੀ ਤੇ ਹਫ਼ਤੇ ਪਿੱਛੋਂ ਉਹ ਜਮ੍ਹਾਂ ਕੀਤੇ ਹੋਏ ਮੱਖਣ ਦਾ ਘਿਓ ਬਣਾ ਲੈਂਦੀ ਅਤੇ ਇੱਕ ਪੀਪੇ ਵਿੱਚ ਇਕੱਠਾ ਕਰਦੀ ਰਹਿੰਦੀ। ਸੀਤੋ ਦੀ ਇੱਕ ਕੁੜੀ ਵੀ ਸੀ, ਜਿਹੜੀ ਚਾਰ ਪਿੰਡ ਛੱਡ ਕੇ ਵਿਆਹੀ ਹੋਈ ਸੀ। ਇੱਕ ਦਿਨ ਕੁੜੀ ਦੇ ਪਿੰਡੋਂ ਕੋਈ ਵਧਾਈ ਲੈ ਕੇ ਆਇਆ। ਉਸ ਦੀ ਕੁੜੀ ਕੋਲ ਮੁੰਡਾ ਹੋਇਆ ਸੀ। ਸੀਤੋ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਹੁਣ ਨਾਨੀ ਬਣ ਗਈ ਸੀ। ਅਗਲੇ ਦਿਨ ਉਸਨੇ ਕੁੜੀ ਕੋਲ ਜਾਣ ਲਈ ਝੋਲੇ ਵਿੱਚ ਕੱਪੜੇ ਪਾਏ ਤੇ ਆਪਣੇ ਜੋੜੇ ਹੋਏ ਘਿਓ ਦਾ ਪੀਪਾ ਚੱਕ ਕੇ ਕੁੜੀ ਦੇ ਪਿੰਡ ਵੱਲ ਤੁਰ ਪਈ। ਇੰਨਾ ਭਾਰਾ ਘਿਓ ਵਾਲਾ ਪੀਪਾ ਚੱਕ ਕੇ ਵੀ ਉਹ ਬੜੀ ਤੇਜ਼ੀ ਨਾਲ ਤੁਰੀ ਜਾ ਰਹੀ ਸੀ। ਉਹ ਚਾਹੁੰਦੀ ਸੀ ਕਿ ਉਹ ਜਲਦੀ ਤੋਂ ਜਲਦੀ ਪਹੁੰਚ ਕੇ ਆਪਣੇ ਦੋਹਤੇ ਦਾ ਮੂੰਹ ਵੇਖ ਲਵੇ। ਉਸਨੇ ਅੱਧ ਤੋਂ ਜ਼ਿਆਦਾ ਰਾਸਤਾ ਤੈਅ ਕਰ ਲਿਆ ਸੀ, ਪਰ ਗਰਮੀ ਜ਼ਿਆਦਾ ਹੋਣ ਕਰਕੇ ਉਹ ਥੋੜ੍ਹਾ ਥੱਕ ਗਈ ਸੀ। ਉਹ ਥੋੜ੍ਹਾ ਆਰਾਮ ਕਰਨ ਲਈ ਇੱਕ ਦਰਖਤ ਦੇ ਹੇਠਾਂ ਬੈਠ ਗਈ, ਪਰ ਸਵੇਰੇ ਜਲਦੀ ਉੱਠੀ ਹੋਣ ਕਰਕੇ ਉਸ ਦੀ ਉੱਥੇ ਹੀ ਅੱਖ ਲੱਗ ਗਈ। ਥੋੜ੍ਹੇ ਸਮੇਂ ਬਾਅਦ ਜਦੋਂ ਉਸ ਦੀ ਅੱਖ ਖੁੱਲ੍ਹੀ ਤਾਂ ਉਸਨੇ ਦੇਖਿਆ ਕਿ ਘਿਓ ਵਾਲਾ ਪੀਪਾ ਤਾਂ ਉੱਥੇ ਹੈ ਹੀ ਨਹੀਂ। ਉਹ ਬਹੁਤ ਘਬਰਾ ਗਈ। ਉਸਨੇ ਚਾਰੇ ਪਾਸੇ ਨਿਗਾਹ ਮਾਰੀ। ਫਿਰ ਉਸ ਦੀ ਨਿਗਾਹ ਇੱਕਦਮ ਦੂਰ ਜਾ ਰਹੀ ਇੱਕ ਔਰਤ ਤੇ ਪਈ। ਉਸਨੇ ਇੱਕ ਪੀਪਾ ਵੀ ਸਿਰ ਤੇ ਚੁੱਕਿਆ ਹੋਇਆ ਸੀ। ਉਹ ਉਸ ਔਰਤ ਵੱਲ ਤੇਜ਼ੀ ਨਾਲ ਦੌੜੀ। ਸੀਤੋ ਸਾਹੋਂ ਸਾਹੀ ਹੋਈ ਉਸ ਔਰਤ ਕੋਲ ਜਾ ਪਹੁੰਚੀ, ਜਿਹੜੀ ਉਸ ਦਾ ਘਿਓ ਵਾਲਾ ਪੀਪਾ ਚੱਕ ਕੇ ਲਿਜਾ ਰਹੀ ਸੀ। ਸੀਤੋ ਜਾ ਕੇ ਉਸ ਔਰਤ ਨਾਲ ਲੜਨ ਲੱਗੀ ਕਿ ਤੂੰ ਮੇਰਾ ਇਹ ਘਿਓ ਵਾਲਾ ਪੀਪਾ ਕਿੱਧਰ ਚੁੱਕ ਕੇ ਲਿਜਾ ਰਹੀ ਹੈ? ਪਰ ਦੂਜੀ ਔਰਤ ਨੇ ਪੈਰਾਂ ਤੇ ਪਾਣੀ ਨਾ ਪੈਣ ਦਿੱਤਾ। ਉਸਨੇ ਤਾਂ ਬਸ ਇੱਕੋ ਰੱਟ ਫੜੀ ਹੋਈ ਸੀ ਕਿ ਇਹ ਘਿਓ ਤਾਂ ਮੇਰਾ ਹੈ, ਮੈਂ ਆਪਣੇ ਘਰੋਂ ਲਿਆਈ ਹਾਂ। ਅਖੀਰ ਨੂੰ ਮਸਲਾ ਰਾਜੇ ਦੀ ਕਚਹਿਰੀ ਵਿੱਚ ਜਾ ਪਹੁੰਚਿਆ। ਸੀਤੋ ਨੇ ਕਿਹਾ ਕਿ ਮੇਰੇ ਕੋਲ ਇੱਕ ਬੱਕਰੀ ਹੈ ਤੇ ਮੈਂ ਬਹੁਤ ਹਿਸਾਬ ਨਾਲ ਚੱਲਦੀ ਹਾਂ। ਥੋੜ੍ਹਾ ਦੁੱਧ ਵਰਤਦੀ ਹਾਂ ਤੇ ਬਾਕੀ ਦੁੱਧ ਤੋਂ ਹੌਲੀ-ਹੌਲੀ ਮੈਂ ਆਪਣੀ ਕੁੜੀ ਦਾ ਘਿਓ ਵਾਲਾ ਪੀਪਾ ਜੋੜਿਆ ਹੈ ਤੇ ਅੱਜ ਮੈਂ ਇਹ ਆਪਣੀ ਕੁੜੀ ਲਈ ਲੈ ਕੇ ਜਾ ਰਹੀ ਸੀ, ਪਰ ਇਸ ਔਰਤ ਨੇ ਮੇਰੇ ਘਿਓ ਦਾ ਪੀਪਾ ਚੋਰੀ ਕਰ ਲਿਆ। ਦੂਜੀ ਔਰਤ ਜਿਹੜੀ ਘਿਓ ਚੋਰੀ ਕਰਕੇ ਲਿਆਈ ਸੀ ਕਹਿਣ ਲੱਗੀ ਕਿ ਮਹਾਰਾਜ, ਪੂਰਾ ਇਨਸਾਫ ਕਰੋ, ਕਦੇ ਬੱਕਰੀ ਵਾਲੇ ਘਰ ਵੀ ਘਿਓ ਦਾ ਪੀਪਾ ਜੋੜ ਸਕਦੇ ਹਨ? ਮੇਰੇ ਘਰ ਸੱਜਰ ਸੂਈ ਮੱਝ ਹੈ ਜਿਹੜੀ ਬਹੁਤ ਦੁੱਧ ਦਿੰਦੀ ਹੈ ਤੇ ਇਹ ਘਿਓ ਮੈਂ ਉਸ ਮੱਝ ਦਾ ਜੋੜਿਆ ਹੈ।
ਰਾਜਾ ਦੋਵੇਂ ਔਰਤਾਂ ਦੀਆਂ ਦਲੀਲਾਂ ਸੁਣ ਕੇ ਸੋਚਾਂ ਵਿੱਚ ਪੈ ਗਿਆ ਤੇ ਥੋੜ੍ਹੀ ਦੇਰ ਸੋਚਣ ਤੋਂ ਬਾਅਦ ਉਸਨੇ ਆਪਣੇ ਵਜ਼ੀਰ ਨੂੰ ਕਿਹਾ ਕਿ ਵਿਹੜੇ ਵਿੱਚ ਮਿੱਟੀ ਸੁਟਵਾ ਕੇ ਉਸ ਵਿੱਚ ਪਾਣੀ ਪਾ ਦਿਓ ਤੇ ਇਹਨਾਂ ਦੋਵਾਂ ਔਰਤਾਂ ਨੂੰ ਪੈਰਾਂ ਨਾਲ ਮਿੱਟੀ ਮਿੱਧਣ ਲਈ ਕਹੋ ਤਾਂ ਜੋ ਗਾਰੇ ਦੀ ਵਧੀਆ ਘਾਣੀ ਤਿਆਰ ਹੋ ਸਕੇ। ਰਾਜੇ ਦੀ ਕਚਹਿਰੀ ਵਿੱਚ ਆਏ ਸਾਰੇ ਲੋਕ ਹੈਰਾਨ ਹੋ ਗਏ ਕਿ ਘਿਓ ਦੇ ਫੈਸਲੇ ਦਾ ਮਿੱਟੀ ਨਾਲ ਕੀ ਲੈਣ ਦੇਣ ਹੈ। ਥੋੜ੍ਹੀ ਦੇਰ ਬਾਅਦ ਰਾਜੇ ਨੇ ਬਾਹਰ ਜਾ ਕੇ ਵੇਖਿਆ, ਦੋਵੇਂ ਔਰਤਾਂ ਗਾਰੇ ਨਾਲ ਲੱਥ-ਪੱਥ ਹੋਈਆਂ ਪਈਆਂ ਸਨ। ਰਾਜੇ ਨੇ ਆਪਣੇ ਵਜ਼ੀਰ ਨੂੰ ਕਿਹਾ ਕਿ ਹੁਣ ਇਹਨਾਂ ਨੂੰ ਇੱਕ ਇੱਕ ਗੜਬੀ ਪਾਣੀ ਦੀ ਦਿਓ ਤਾਂ ਜੋ ਇਹ ਦੋਵੇਂ ਹੱਥ ਪੈਰ ਧੋ ਕੇ ਕਚਹਿਰੀ ਵਿੱਚ ਪੇਸ਼ ਹੋ ਸਕਣ। ਦੋਵੇਂ ਔਰਤਾਂ ਨੂੰ ਇੱਕ ਇੱਕ ਗੜਬੀ ਪਾਣੀ ਦੀ ਦੇ ਦਿੱਤੀ ਗਈ। ਸੀਤੋ ਨੇ ਉਸ ਇੱਕ ਗੜਬੀ ਪਾਣੀ ਨਾਲ ਬੜੇ ਆਰਾਮ ਨਾਲ ਹੱਥ ਪੈਰ ਧੋਤੇ ਤੇ ਇੱਕ ਘੁੱਟ ਪਾਣੀ ਦੀ ਬਚਾ ਵੀ ਲਈ, ਪਰ ਦੂਜੀ ਔਰਤ ਜਿਸ ਨੇ ਘਿਓ ਚੋਰੀ ਕੀਤਾ ਸੀ, ਪਾਣੀ ਨਾਲ ਮਸਾਂ ਇੱਕ ਪੈਰ ਹੀ ਸਾਫ਼ ਕਰ ਸਕੀ। ਉਹ ਉੱਚੀ ਉੱਚੀ ਰੌਲਾ ਪਾਉਣ ਲੱਗੀ, ਮੈਨੂੰ ਹੋਰ ਪਾਣੀ ਦਿਓ, ਇੱਕ ਗੜਬੀ ਪਾਣੀ ਦੀ ਨਾਲ ਕਿਤੇ ਹੱਥ ਪੈਰ ਧੋਤੇ ਜਾਂਦੇ ਆ। ਰਾਜੇ ਨੇ ਸਾਰਾ ਕੁਝ ਵੇਖਿਆ ਤੇ ਅਖੀਰ ਨੂੰ ਫੈਸਲਾ ਸੁਣਾਇਆ। ਤੁਸੀਂ ਸਾਰਿਆਂ ਨੇ ਵੇਖਿਆ ਕਿ ਬੱਕਰੀ ਵਾਲੀ ਔਰਤ ਨੇ ਇੱਕ ਗੜਬੀ ਪਾਣੀ ਨੂੰ ਕਿੰਨੇ ਸਰਫੇ ਨਾਲ ਵਰਤਿਆ। ਉਸਨੇ ਹੱਥ ਪੈਰ ਵੀ ਧੋ ਲਏ ਤੇ ਉਸ ਵਿੱਚੋਂ ਵੀ ਥੋੜ੍ਹਾ ਜਿਹਾ ਪਾਣੀ ਬਚਾ ਲਿਆ, ਪਰ ਮੱਝ ਵਾਲੀ ਔਰਤ ਇੱਕ ਗੜਬੀ ਪਾਣੀ ਨਾਲ ਆਪਣਾ ਇੱਕ ਪੈਰ ਵੀ ਚੰਗੀ ਤਰ੍ਹਾਂ ਨਹੀਂ ਧੋ ਸਕੀ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹ ਘਿਓ ਬੱਕਰੀ ਵਾਲੀ ਔਰਤ ਦਾ ਹੈ, ਮੱਝ ਵਾਲੀ ਔਰਤ ਨੇ ਇਸ ਦਾ ਘਿਓ ਚੋਰੀ ਕੀਤਾ ਹੈ। ਰਾਜੇ ਦਾ ਇਨਸਾਫ ਕਰਨ ਦਾ ਤਰੀਕਾ ਦੇਖ ਕੇ ਸਾਰੇ ਬਹੁਤ ਖੁਸ਼ ਹੋਏ ਤੇ ਉਸ ਨੂੰ ਦੁਆਵਾਂ ਦੇਣ ਲੱਗੇ। ਸੀਤੋ ਆਪਣਾ ਘਿਓ ਵਾਲਾ ਪੀਪਾ ਚੱਕ ਕੇ ਆਪਣੀ ਕੁੜੀ ਦੇ ਪਿੰਡ ਵੱਲ ਤੁਰ ਪਈ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਲੋਕਾਂ ਨੂੰ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਧੰਨਵਾਦ।